ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਇੱਕ ਵਾਰ ਫੇਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਟਾਈਮ ਤਕਰੀਬਨ ਕਿੰਨੇ ਹੋ ਗਏ ਬਈ? 4:30 ਜਾਂ 5 ਵੱਜ ਗਏ ਹੋਣੇ ਆ। ਆਪਾਂ ਉੱਠੇ ਹੋਏ ਆ 4 ਵਜੇ ਦੇ, 5 ਵੱਜ ਗਏ ਤੇ ਆਪਾਂ ਉੱਠੇ ਹੋਏ ਆ 4 ਵਜੇ ਦੇ। ਬੱਚੇ ਆਪਣੇ ਰੈਡੀ ਨੇ, ਕਰੋ ਚੈੱਕ ਫਿਰ ਚੜ੍ਹਾਈ ਮੁੰਡਿਆਂ ਦੀ। ਓਕੇ, ਤੇ ਮਹਿਕ ਵੀ ਰੈਡੀ ਆ ਔਰ ਅਸੀਂ ਆਪਦਾ ਖਲਾਰਾ ਪਾਇਆ ਤੇ ਰੈਡੀ ਹੋਣ ਲੱਗੇ ਆ। ਲਾਈਟ ਘੱਟ ਹੋਣ ਕਰਕੇ ਆਪਾਂ ਲਾ ਲਈ ਰਿੰਗ ਲਾਈਟ। ਰੈਡੀ ਹੋਣ ਲੱਗੇ ਆ ਅਸੀਂ। ਮੇਕਅਪ ਵੈਨਿਟੀ ਖੁੱਲ ਚੁੱਕੀ ਆ। ਚਲੋ ਜੀ, ਹੁਣ ਫਟਾਫਟ ਹੋ ਕੇ ਰੈਡੀ ਮਿਲਦੇ ਆ ਤੁਹਾਨੂੰ। ਮੁੰਡਿਆਂ ਦੀ ਚੜ੍ਹਾਈ ਆ ਕਹਿੰਦੇ। ਲਓ ਵੀ, ਹੋ ਗਏ ਆਪਾਂ ਰੈਡੀ ਸ਼ੈਡੀ ਤੇ ਚੱਲੇ ਆ ਹੁਣ ਆਪਾਂ। ਚੰਗਾ ਜੀ, ਲਾ ਕੇ ਰਹੋ, ਆਉਂਦੇ ਆ ਅਸੀਂ। ਆਈਆਂ ਬਸ ਜਾਣ ਆਉਣ ਕਰਨਾ ਅਸੀਂ ਨੇ। ਕੀ ਆ? ਚੱਲ ਆ ਮੈਂ ਹੈਂ ਆ ਲੜੀਆਂ ਛੜੀਆਂ ਲੱਗੀਆਂ ਹੋਈਆਂ ਨੇ। ਚਲੋ ਆ ਜਾਓ, ਭੱਜੋ। ਓ ਚਲੋ ਭਾਈ ਮੁੰਡਿਓ।
ਖੜ ਜਾ, ਖੜ ਜਾ, ਖੜ ਜਾ, ਹਟ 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 ਹਟ।
ਲੈ ਲਓ ਵੀ, ਗੱਡੀ ਤੇ ਫੁੱਲ ਲਗਾ ਲਏ ਨੇ।
ਲਵਾ ਤੇ ਦੀ ਰਾਤ ਭਾਜੀ, ਫੁੱਲਾਂ ਦੀ ਪੇਮੈਂਟ ਰਹਿੰਦੀ ਆ, 3500 ਦੇ ਲੱਗੇ ਤੀ।
ਆ ਚਲੋ ਵੀ ਚਲੋ। ਆ ਸਮਾਨ ਪਿੱਛੇ ਨਹੀਂ ਆਊਗਾ। ਲਓ ਵੀ, ਤੁਰ ਪਏ ਆਪਾਂ। ਹੁਣ ਆਪਾਂ ਸੰਗੋਵਾਲ ਤੋਂ ਇੱਕ ਬੰਦਾ ਚੱਕਣਾ। ਇੰਨੀ ਸਾਝਰੀ ਬਰਾਤ ਜਾਣੀ ਆਪਣੀ, ਹਨਾ? ਵਧੀਆ ਟਾਈਮ ਨਾਲ ਤੁਰ ਪਏ ਫਿਰ ਵੀ ਅਸੀਂ। ਧੁੰਦ ਪੈ ਗਈ ਭਾਈ, ਸਿਰ ਸਿਰ ਤਾਂ ਪੈ ਗਿਆ। ਦਿਨੇ ਯਾਰ ਗਰਮੀ ਹੁੰਦੀ ਹੈ ਫਿਰ ਵੀ। ਲਓ ਵੀ, ਕਹਿੰਦੇ ਪਹੁੰਚ ਗਏ ਸੰਗੋਵਾਲ ਹੈ। ਆ ਬੰਦੇ ਨੂੰ ਲੈਣ ਆ ਜਾਂਦੇ ਆ ਸਪੈਸ਼ਲ। ਹਾਂ, ਇੰਨੀ ਦੂਰੋਂ। ਇਹ ਵਿਆਹ ਦੇਖ ਲਾ, ਦਿਖਾ ਰਹੇ ਆ ਅਸੀਂ ਇਹਨੂੰ ਵਿਆਹ, ਇਹ ਦੇਖ ਥੋੜੀ ਰਿਹਾ, ਧੱਕੇ ਨਾਲ ਦਿਖਾ ਰਹੇ ਆ ਇਹਨੂੰ ਵਿਆਹ। ਹਾਂ ਚਲੋ। ਲਓ ਵੀ, ਜਾਂਦੇ ਆ ਆਪਾਂ। ਹਜੇ ਚਾਹ ਦੀ ਤੋੜ ਲੱਗੀ ਪਈ ਆ ਬੰਦਿਆਂ ਨੂੰ। ਜਾਂਦੇ ਸਾਰੇ ਕਹਿ ਦਿਓ ਬਸ, ਆਉਣ ਦੋ। ਨੀਂਦ ਆਉਂਦੀ ਆ?
ਭਾਈ ਮੰਜੇ ਡਾਹੋ ਭਾਈ।
ਮੰਜੇ ਡਾਹੋ ਭਾਈ। ਹਾਂ ਭਾਜੀ, ਨੀਂਦ ਆਉਂਦੀ ਆ?
ਬਹੁਤ ਜ਼ਿਆਦਾ।
ਹੈ?
ਬਹੁਤ ਜ਼ਿਆਦਾ ਸੁਸਤੀ ਜੀ ਭਾਈ। ਤਾਂ ਰਾਤ ਲੇਟ ਪਏ ਹੋ।
ਹੋਰ ਲਓ ਵੀ, ਪਿੰਡ ਤਾਂ ਪਹੁੰਚ ਗਏ ਆਪਾਂ।
ਬੁਲਾ ਕੇ ਸਾਨੂੰ ਫੋਨ ਨਹੀਂ ਚੱਕਦੇ।
ਸਾਨੂੰ ਬੁਲਾ ਕੇ ਹੁਣ ਫੋਨ ਨਹੀਂ ਚੱਕਦੇ ਹੈ। ਪਿੰਡ ਦੇ ਉੱਪਰ ਦੀ ਘੁੰਮ ਜਾਂਦੇ ਆ। ਉਹ ਘਰ ਲੱਗਦਾ ਟੈਂਟ ਨਹੀਂ ਲੱਗਿਆ ਕਿ ਟਰੱਕ ਖੜਾ।
ਕਿੱਥੇ ਤੈਨੂੰ?
ਉਧਰ ਲੱਗਦਾ ਇੱਕ ਹੁਣ ਖੇਤਾਂ ਵਿੱਚ ਦੀ ਨਹੀਂ ਨਾ ਨੇ।
ਟੈਂਟ ਤੇ ਟਰੱਕ ਦਾ ਨਹੀਂ ਪਤਾ ਲੱਗਦਾ।
ਉਹ ਘਰੇ ਤਾਂ ਨਹੀਂ ਟੈਂਟ ਲੱਗਿਆ ਉੱਪਰ ਉਹਨਾਂ ਦੇ।
ਚੱਕਦੇ ਨਹੀਂ ਯਾਰ, ਅਰਸ਼ਦੀਪ ਨੂੰ ਕਰੋ, ਉਹਦੀ ਭੈਣ ਨੂੰ ਕਰੂਗਾ ਫੋਨ ਮਨਦੀਪ ਚੱਕ।
ਉੱਪਰ ਨਹੀਂ।
ਹਾਂ ਵੀ ਹੁਣ
ਇਹ ਤਾਂ ਭਜਾਉਣ ਵਾਲੀਆਂ ਗੱਲਾਂ ਹੋ ਗਈਆਂ ਪਾਲੀ।
ਹੁਣ ਨਾ ਹੀ ਸਮਝੋ ਭਾਈ, ਮੇਰਾ ਤਾਂ ਹੁਣ ਫੋਨ ਵਿੱਚ ਆ ਦੇ।
ਹਾਂ, ਹੁਣ ਅਸੀਂ ਨਾ ਹੀ ਸਮਝੀਏ ਫਿਰ।
ਨਾ ਹੀ ਸਮਝੋ ਹੁਣ ਤੂੰ ਮੇਰੀ ਗੱਲ ਤਾਂ ਸੁਣ।
ਅਰੇ ਪਹਿਲੇ ਨਾ ਕਰਨ ਲੱਗ ਗਈ।
ਇੱਧਰ ਮੋੜ ਲਈਏ।
ਇੱਧਰ ਨੂੰ, ਇੱਧਰ ਨੂੰ ਬਾਹਰ ਨਿਕਲਣਾ।
ਕਿੱਧਰ ਨੂੰ ਕਿਹਾ?
ਕਰਨੀ ਘੁੰਮਣੀ ਆ ਫਿਰ ਮੇਰੀ ਘੁੰਮਦੀ
ਫਿਰ ਆਹੀ ਕਿਹਾ, ਘੁੰਮਣਾ ਤਾਂ ਆਹੀ ਆ।
ਘੁੰਮਣਾ।
ਗੁਰਦੁਆਰਾ ਸਾਹਿਬ ਦੇ ਇੱਧਰ ਆ ਗਿਆ, ਗੁਰਦੁਆਰਾ ਸਾਹਿਬ ਦੇ ਇੱਧਰ।
ਲੋ ਵੀ ਪਹੁੰਚ ਗਏ ਆਪਾਂ ਜਮਾਂ ਹੀ ਬਾਹਰ ਬਾਹਰ ਘਰ ਇਹਨਾਂ ਦਾ ਤਾਂ ਹੋ ਰਿਹਾ ਘਰ ਬਿਲਕੁਲ ਖੇਤਾਂ ਦੇ ਗੱਭੇ।
ਮਨਦੀਪ ਦਾ
ਇਹਦੇ ਆਪਾਂ ਵੀ ਆਈਂ ਬੈਠੇ ਸੀ ਕਿਸੇ ਟਾਈਮ ਹਨਾ।
ਇਹ ਦੇਖ
ਰੁਕ ਜਾ, ਰੁਕ ਜਾ।
ਚਲੋ।
ਸੜਕ ਇਹੀ ਜਾਂਦੀ।
ਸੜਕ ਵੀ ਉਹ ਪਈ ਨਾ ਜਾਂਦੀ ਹੋਵੇ ਇੱਧਰ ਦੀ।
ਨਹੀਂ, ਗੱਡੀਆਂ ਖੜੀਆਂ ਨੇ।
ਉਹ ਕਾ ਪਤਾ ਉੱਥੋਂ ਵੀ ਰਾਹ ਹੋ ਸਕਦਾ, ਪੁੱਛ ਲਾ ਉਹਨੂੰ ਅੱਗੇ ਦੀ।
ਉਹਦਾ ਫੋਨ ਆਉਂਦਾ ਸੀ।
ਹਾਂ।
ਹੈਲੋ।
ਇੱਧਰ ਹੀ ਦੇਖੋ ਸਾਹਮਣੇ ਬਸ।
ਇਹ ਚ ਬਣਾ ਦੋ
ਲਓ ਜੀ,
ਜੀ ਭਾਈ, ਰੀਲਾਂ ਬਣਾ ਰਹੀ ਹੈ।
ਵਲੌਗ ਬਣਾ ਦੇ।
ਅਸੀਂ ਪਹੁੰਚੇ ਹੋਏ ਆ।
ਪਤਾ ਨਹੀਂ ਕਿੱਥੇ, ਕਹਿੰਦੇ ਉੱਥੇ ਹੀ ਆ ਗਏ, ਕਹਿੰਦੇ
ਨਹੀਂ, ਐ ਤਾਂ ਪਤਾ ਕਿੱਥੇ ਆ, ਪਰ
ਲੋ ਜੀ, ਟਾਈਮ ਹੋ ਗਿਆ ਰੀਲਾਂ ਦਾ ਉਰੇ।
ਉੱਥੇ ਹੀ ਆ ਗਏ।
ਜਿੱਥੇ ਆਉਣਾ ਸੀ, ਜਿੱਥੇ ਅਸੀਂ ਆਉਣਾ ਸੀ, ਅਸੀਂ ਪਹੁੰਚ ਗਏ ਹੈ।
ਹਾਂ, ਕੀ ਕਰਨਾ? ਲੈ ਦੱਸ ਕੀ ਕਰਨਾ?
ਉਧਰੋਂ ਇੱਧਰ ਨੂੰ ਆਇਓ
ਲੈ ਵੀ ਹੁਣ ਆਂਟੀਆਂ ਹੋ ਗਈਆਂ ਨੇ ਤਿਆਰ।
ਮਾੜਾ ਮਗਰ ਤੋਂ ਹੋਵੋ।
ਉਹ ਕਹਿੰਦਾ ਆਂਟੀਆਂ ਹੋ ਗਈਆਂ ਤਿਆਰ, ਇਹਨਾਂ ਦੀ ਬਣਨ ਜਾ ਰਹੀ ਹੈ ਰੀਲ। ਚਲੋ ਵੀ
ਤੇ ਮੁੱਕੀਆਂ ਰਹਿਣਗੀਆਂ,
ਕਿਹਦੀ ਬਣ ਹੈ
ਸਾਈਡ ਤੇ ਹੋ ਜਾਓ ਹੁਣ
ਦੇ ਲੈ ਕੀ ਕਹੀ
ਭਾਜੀ?
ਤੁਸੀਂ, ਇਹਨਾਂ
ਜਾਂਦਾ।
ਹੈ
ਨੂੰ ਸਾਈਡ ਤੇ ਕਰ ਦੋ।
ਕਿਹਦੀ ਬਣ ਜਾ ਰਹੀ ਹੈ?
ਆਂਟੀਆਂ ਦੀ ਨਾਲ ਦੋ ਕੁੜੀਆਂ ਨੇ ਛੋਟੀਆਂ ਛੋਟੀਆਂ। ਉਹ ਕਹਿੰਦਾ ਨਾਲ ਦੋ ਕੁੜੀਆਂ ਨੇ ਛੋਟੀਆਂ ਛੋਟੀਆਂ।
ਅੰਕਲ ਨੂੰ ਵਿਆਹ ਕੇ ਲੈ ਕੇ ਜਾਣਾ ਅੱਜ ਉਰੋਂ।
ਸਾਈਡ ਤੇ ਹੋ ਜਾਓ।
ਲਓ ਜੀ, ਝੋਨੇ ਦਾ ਸੀਜ਼ਨ ਆ ਗਿਆ ਤੇ ਆਪਾਂ ਕਹਿੰਦੇ ਦੂਰੋਂ ਮੰਗਾਏ ਨੇ ਦਿਹਾੜੀਏ, ਝੋਨਾ ਵੱਢਣ ਆਏ ਨੇ, ਝੋਨਾ ਵੱਢਣ ਆਏ ਨੇ। ਕਹਿੰਦੇ ਕਿੱਥੇ ਆ ਗਏ? ਕਹਿੰਦੇ ਝੋਨਾ ਵੱਢਣ ਆ ਗਏ।
ਤੁਸੀਂ ਪਿੱਛੇ ਨੂੰ ਹੋ ਜਾਓ, ਵਿੱਚ ਨਾ ਲੱਗੀ।
ਨਹੀਂ ਲੱਗਦੇ ਵਿੱਚ
ਗਾਉਂ ਤੇ ਚਲਾ ਲੈਣਾ।
ਆ ਸਾਰੀ
ਪੰਚਾਇਤੀ ਆ। ਉਹ ਚੱਲ ਬੱਸ ਬੱਸ ਕਰ ਓਏ ਪੱਲੀ ਪੱਲੀ ਬੱਸ ਕਰ।
ਬਸ। ਉਹ ਬਸ।
ਕੀ ਬਣਨਾ ਆਪਣਾ?
ਮੈਨੂੰ ਲੱਗਦਾ ਬੱਦਲ ਜਿਹਾ ਉੱਥੇ।
ਗਰਮੀ ਲੈ ਕੇ ਆਏ ਆ, ਗਰਮੀ ਲੈ ਕੇ ਆਏ।
ਉਰੇ ਹੋ ਕੇ ਖੜਾ ਤੂੰ, ਇਹ ਗਾੜੀ ਖਲਾ ਰਹੀ।
ਲਓ ਵੀ, ਬੈਕ ਜਾਣੀ ਆ ਕਹਿੰਦੇ ਇੱਥੋਂ ਗੱਡੀ। ਬਾਏ ਬਾਏ ਕਰਦੀ ਹੈ ਖੜੀ।
ਹੌਲੀ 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 ਹੌਲੀ, ਮਗਰ ਜਾਮਣ ਹੈ।
ਜਾਮਣਾ ਝਾੜ ਦਵੇਂ। ਵਾਇਸ ਰਿਕਾਰਡ ਬਾਅਦ ਚੋਂ ਕਰਾਂ। ਲਓ ਜੀ, ਅੱਜ ਆਏ ਆਪਾਂ ਸ਼ੋਗਤ ਚੌਹਾਨ ਸਰ ਨੂੰ ਮਿਲਣ ਲਈ। ਲਓ ਵੀ ਪਹੁੰਚ ਗਏ ਆਪਾਂ ਘਰ ਤੇ ਪਤਾ ਨਹੀਂ ਮੇਰੀ ਆਵਾਜ਼ ਆਉਂਦੀ ਆ ਵਿੱਚ ਕਿ ਨਹੀਂ, ਵੈਸੇ ਤਾਂ ਮੈਂ ਬਹੁਤ ਉੱਚੀ ਬੋਲ ਰਹੀ ਆ ਪਿੱਛੇ ਕਿਉਂਕਿ ਚੱਲ ਰਹੇ ਨੇ ਸਪੀਕਰ। ਸੋ ਆਪਾਂ ਥੋੜਾ ਤੁਹਾਨੂੰ ਦਿਖਾ ਦਿੰਦੇ ਆ ਕਿਉਂਕਿ ਜ਼ਿਆਦਾ ਦਿਖਾ ਨਹੀਂ ਸਕਦੇ, ਫਿਰ ਕਾਪੀਰਾਈਟ ਆ ਸਕਦਾ। ਤੇ ਚਲੋ ਦਿਖਾਉਂਦੇ ਆ।
ਜੱਟ ਮਰ ਜਾਊ ਬਚਾ ਲਾ ਸੀਨੇ ਨੀ ਹੱਥ ਧਰ ਕੇ।
ਮੈਂ ਜਿਵੇਂ ਤੂੰ ਸੁਗੰਧ ਵਾਂਗੂ ਵਸਦਾ, ਮੈਂ ਕਿ ਬਾਬਾ ਹੀ ਪਿਆਰਾ ਜਦੋਂ ਹੱਸਦਾ। ਤੇਰਾ।